ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਵੈੜਾਂ, ਦੋਨੇ ਤਾਜ਼ੀਆਂ ਸੂਈਆਂ ਸਵਾਈਆਂ। ਇਹ ਸੇਲ ਆ, ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓਗੇ ਕਰੀਏ ਗੱਲਬਾਤ। ਚਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779475644 ਵੀਰੇ। 75644 ਵੀਰੇ।
9779475644।
ਹਾਂ ਵੀਰੇ।
ਪਹਿਲਾ ਨੰਬਰ ਆਪਾਂ ਡੱਬੀ ਵੱਛੀ ਦੇਖੀ ਜਾਂਦੇ ਹਾਂ ਜੀ।
ਇੱਧਰ ਵੀ ਜਰਸੀ ਤੋਂ ਲਾ ਲਓ ਪਹਿਲਾਂ, ਭਲੂਣ ਬੱਸੀ ਆ, ਕੱਲ ਦੀ ਹੱਥਾਂ ਦੀ ਸੂਈ ਹੋਈ ਹੈ, ਜੇਰ ਜੂਰ ਪ੍ਰੋਪਰ ਪਈ ਹੋਈ ਹੈ।
ਠੀਕ ਹੈ,
ਦੇਖੀ ਲੇਬੇ ਦੀ ਬੜੀ ਸੁਥਰੀ ਹੈ, ਖਾਂ ਬਾਈ ਮਰੀਆ।
ਜਰਸੀ ਪਹਿਲਾ ਸੂਆ ਸੂਈ ਹੋਈ, ਬੱਚਾ ਕੀ ਦਿੱਤਾ?
ਹਾਂ, ਸੀਲ ਠੰਡੀ ਆ ਵੀਰੇ। ਮਗਰ ਬੱਸੀ ਆ ਵੀਰੇ, ਆਪ ਵੀ ਬੱਸੀ ਹੈ ਤੇ ਮਗਰ ਵੀ ਬੱਸੀ ਇਹਦੇ।
ਜਰਸੀ ਦੀ ਬੱਚੀ,
ਹਾਂ, ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਆ।
ਜੇਰ ਵਗੈਰਾ ਜਮਾ ਡੰਨਾ,
ਜੇ ਆਪਣੇ ਕੋਲ ਵੀਡੀਓ ਹੈਗੀ ਦਿਖਾ ਦਾਂਗੇ ਭਰਾ ਮੇਰਾ।
ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ ਰਾਜ ਦੀ ਸਮੀ।
ਸੀਲ ਠੰਡੀ ਬਹੁਤ ਆ ਤਰਨਾ ਬਈ ਆ ਤੇਰਾ ਢਿੱਲੋਂ, ਬਾਹਲੀ ਚੰਗੀ ਆ, ਅਸਲ ਬੱਸੀ ਚੰਗੀ ਆ, ਭਲੂਣ ਬੱਸੀ ਆ। ਉਹ ਤਾਂ 16 17 ਕਿਲੋ ਦੁੱਧ ਦੇ ਦੂ ਵੀਰੇ, ਜਿਹੜੇ ਹਿਸਾਬ ਨਾਲ ਲੇਵੇ ਦੀ ਕੁਆਲਿਟੀ ਆ।
ਠੀਕ ਆ, ਵੱਡੀ ਵੁੱਡੀ ਬਹੁਤ ਆ ਹਨਾ।
ਸੀਲ ਠੰਡੀ ਆ। ਹਾਂ ਸਰ, ਦੇਖਿਆ ਤੁਹਾਰੀ ਕਹਿੰਦੀ ਤੇ ਸੀਲ ਠੰਡੀ ਵਾਧੂ, ਸਲਾਗਾ ਬਹੁਤ ਵਧੀਆ ਯਾਰ।
ਗੇੜਾ ਇੱਕ ਵਾਰੀ ਵੀਰ ਹੋਰ ਕਢਾ ਦਈਏ ਇਹਦਾ।
ਕਿਹੜਾ ਹੋ ਲੈ ਆ ਮਰ ਦੋ।
ਸੋ ਮੂੰਹ ਮੱਥਾ ਦੇਖੋ, ਲੇਵੇ ਦੀ ਕੁਆਲਿਟੀ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ।
ਸੀਲ ਠੰਡੀ ਬਹੁਤ ਆ ਬਈ, ਹੱਦੋਂ ਬਾਅਦ ਸਲੱਗ ਸਲੱਗ ਬੱਸੀ ਹੈ, ਕੱਦ ਵਾਲੀ ਬੱਸੀ ਹੈ, ਛੋਟੀ ਨਹੀਂ ਹੈਗੀ। 15 16 ਕਿਲੋ ਦੁੱਧ ਕਹਾ ਮੈਂ 20 ਕਿਲੋ ਦਾ ਫਾਇਦਾ ਨਹੀਂ, 15 16 ਕਿਲੋ ਦੁੱਧ ਮੰਨ ਕੇ ਲੈ ਲਿਆ। ਸੀਲ ਠੰਡੀ ਦੇਖੀ ਮਾਰੀ ਕਹਿੰਦੀ ਹੱਥ ਬਈ ਯਾਰ, ਲੈ ਲੈ।
ਕਹਿੰਦਾ ਭਾਵ 17 ਕਿਲੋ ਦੁੱਧ ਵਾਲੀ ਬੈੜ ਹੈਗੀ ਆ
ਹਾਂ, ਨਜ਼ਾਰੇ ਦੇ ਦੂ, ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਆ ਵੀਰੇ।
ਤੇ ਰੇਟ ਇਹਦੇ ਵੇਚਣ ਵਾਲਾ ਵੀਰ।
ਵੀਰੇ ਦੇਖੀ ਤਾਂ ਧਾਰਾਂ ਦੇ ਮਰ ਦਿਖਾ, ਕੋਲੇ ਮਰ ਧਾਰਾ ਧਾਰਾ ਮਾਰ ਦਿਖਾ ਜਾ, ਕੁਝ ਵੀ ਨਹੀਂ ਕਹਿੰਦੀ ਲੈ।
ਸੋ ਵੀਰੋ ਧਾਰਾਂ ਦੇਖੋ ਜਮਾ, ਜਿੱਥੇ ਮਰਜੀ ਖੜਾ ਲਓ ਉੱਥੇ ਹੀ ਖੜ ਜਾ।
ਗਰਾਊਂਡ 'ਚ ਜੇ ਮਰਜ਼ੀ, ਹਾਂ ਜਿੱਥੇ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ, ਕੋਈ ਵਿਆਹ ਹੋਵੇ ਸ਼ਾਦੀ ਹੋਵੇ, ਕੋਈ ਲੱਤ ਨਹੀਂ ਮਾਰੂ ਬੱਸੀ ਯਾਰ।
ਇਹਦੇ ਆਪਾਂ ਚਮਕੌਰ ਪੈਸੇ ਕਿੰਨੇ ਲੈਣੇ ਆ?
ਪੈਸੇ ਬਈ ਮੁੱਲ 60 ਕਰਾ ਲਾ, 65 ਕਰਾ ਲਾ, ਇਹ ਬੱਸੀ 56,000 ਦੀ ਦੇ ਦਾਂਗੇ ਆਪਾਂ, ਸਿਰਫ 56,000 ਦੀ ਯਾਰ।
56,000 ਦੀ ਵੱਛੀ ਆਪਾਂ ਦੇਵਾਂਗੇ, ਸੂਈ ਸਵਾਈ ਆ।
ਜੇਰ ਪੈ ਗਈ, ਜੇਰ ਦੀ ਵੀਡੀਓ ਮੇਰੇ ਕੋਲ ਪ੍ਰੋਪਰ ਹੈਗੀ ਆ, ਬੇਫਿਕਰ ਰਹਿ ਜੇ ਹੋ ਜੇ।
ਠੀਕ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ। ਠੀਕ ਹੈ, ਤੇ ਮਗਰ ਆ ਗਈ ਬੱਚੀ ਇਹਦੇ।
ਤੇ ਸੀਲ
ਵੀਰੋ ਠੰਡੀ ਸੀਲ ਦਾ ਕੋਈ ਅੰਤ ਨਹੀਂ ਤੇ ਬਾਕੀ ਕੱਦ ਬੈੱਡ ਵਾਲੀ ਬੈੜ ਆ ਹਨਾ।
ਹਾਂ ਬਾਹਰ ਕੱਦ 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 ਬਿੱਡਲ ਠੰਡੀ ਸੀਲ ਦੀ ਤਾਂ ਹੱਦੋਂ ਵੱਧ ਚੰਗੀ ਯਾਰ।
ਸੋ ਜਿਵੇਂ ਬੱਚਾ ਅੰਦਰ ਆ ਤਾਂ ਕੋਈ ਡਰਨ ਵਾਲੀ ਗੱਲ ਹੀ ਨਹੀਂ ਹੈਗੀ।
ਨਾ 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 ਨਾ, ਕੋਈ ਚੱਕਰੀ ਕੋਈ ਨਹੀਂ, ਸੀਲ ਠੰਡੀ ਆ, ਬੱਸੀ ਮਾਂ ਅੰਦਰ ਖੜੀ ਆ, ਮਗਰ ਵੀ ਬੱਸੀ ਆ ਤੇ ਆਪ ਵੀ ਬੱਸੀ ਦੇਖੀ, ਤੇ ਮੂੰਹ ਦੀ ਸੁਨੱਖੀ ਬਹੁਤ ਚੰਗੀ ਆ, ਹੱਦੋਂ ਵੱਧ ਦੇਖੀ ਮੂੰਹ ਦੀ ਦਿਖਾ ਇੱਕ ਵਾਰ।
ਤੇ ਦੇਣੀ ਸਿਰਫ 56,000 ਦੀ ਆ।
ਸਿਰਫ 56,000 ਦੀ ਦੇਣਾ, 5-4 ਮਿੰਟ ਦੇਖ ਕੇ ਫੇਰ ਆ ਜਾਣਾ ਆਪਣੇ ਕੋਲ, ਕੋਈ ਚੱਕਰ ਨਹੀਂ ਹੈਗਾ ਬਾਈ ਯਾਰ।
ਜਾਇਜ਼ ਗੱਲ ਹੈ, ਇਹ ਰੇਟ ਮਿਲਣਾ ਨਹੀਂ।
ਲੈ ਚੱਲ ਅੰਦਰ।
ਧਾਰਾਂ ਧੂਰਾਂ ਦੇਖੋ,
ਚਵਾਈ ਦੀ ਬਾਈ ਜਿਹਨੇ ਪਹਿਲਾਂ ਬਸ ਔਲ ਨਹੀਂ ਕਰਨੀ, ਸੌਲ ਨਹੀਂ ਕਰਨੀ, ਦੋਨਾਂ ਪਾਸੇ ਬਹਿ ਕੇ ਨਜ਼ਾਰੇ ਦੇ ਦੂ ਵੀਰੇ ਦਾ। ਦੁੱਧ 15 16 ਮੰਨ ਕੇ ਲੈ ਲੈ ਵੀਰੇ ਦਾ। ਲੈ ਨਾ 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 ਨਾ।
ਨਿਆਣਾ ਪਾਉਣ ਦੀ ਲੋੜ ਨਹੀਂ। 16 ਕਿਲੋ ਦੁੱਧ 56,000 ਚੋਂ ਛੋੜ ਕਰੇਗਾ,
ਹਾਂ ਬਾ ਬਾਈ ਮਾੜਾ ਮੋਟਾ ਹੀ ਹੋਊ, ਹੁਣ ਲੰਮਾ ਚੌੜਾ ਕੰਮ ਨਹੀਂ ਵੀਰ ਬਣ ਕੇ ਇਹਦਾ।
ਪੰਜਾਂ ਦੇ ਦੁੱਧ 'ਚ ਹਾਥੀ ਨਹੀਂ ਪੈਣਾ।
ਹਾਂ ਹੈ
ਜੇ ਕਹੇ ਪੰਜਾਂ ਦੇ ਦੁੱਧ 'ਚ ਹਾਥੀ ਪਾ ਦੇ ਫਾਇਦਾ ਕੋਈ ਨਹੀਂ ਉਸਦਾ।
ਨਹੀਂ ਭਾਈ, ਬੈਠ ਚੰਗੀ ਹੱਦ ਬਾਅਦ ਲੇਵੇ ਦੇਖੀ ਕਿੰਨੀ ਖਬਰਦਾਰ ਦੇਖੀ ਲੈ, ਕੋਲੇ ਆ ਦਿਖਾ ਦੇ ਮਾੜਾ ਜਿਹਾ, ਖਬਰਦਾਰ ਆ ਬੱਸੀ।
ਠੀਕ ਹੈ, ਨੰਬਰ ਜਿਹੜੀ ਡੱਬੀ ਵਹਿੜ ਆ ਗਈ
ਇਹ ਭਰੂਣ ਬੱਸੀ ਚਾਰਾਂ ਦਾ ਵੀਰੇ ਦਾ।
ਕਦੋਂ ਸੂਈ ਹੈ?
ਇਹ ਸੂਈ ਨੂੰ ਹੋ ਗਿਆ 4-5 ਘੰਟੇ, ਜੇਰ ਨਾਲ ਦੀ ਨਾਲ ਹੀ ਸਿੱਟਤੀ ਵੀਰੇ ਇਹਦੇ ਨੇ।
ਜੇ ਰਾਹ ਪਈ ਆ, ਬੱਚਾ ਕੀ ਦਿੱਤਾ?
ਮਗਰ ਬੱਸਾ ਹੈਗਾ, ਠੰਡੀ ਸੀਲ ਬਥੇਰੀ ਆ ਵੀਰੇ ਇਹਦਾ।
ਪਲੂਣ ਪਹਿਲਾ ਸੂਆ,
ਪਹਿਲਾ ਵਸੀ ਔਲ ਨਹੀਂ ਕਰਦੀ, ਸੌਲ ਨਹੀਂ ਕਰਦੀ, ਦੁੱਧ 18-19 ਕਿਲੋ ਇਹ ਵੀ ਕਰ ਦੋ ਵੀਰੇ ਇਹਦਾ।
18 ਕਿਲੋ ਦੁੱਧ। ਰੇਟ ਇਹਦਾ
ਰੇਟ ਇਹ 65,000 ਦੀ ਦੇ ਦਾਂਗੇ ਬੱਸੀ ਵੀਰੇ ਦਾ।
ਮਾਨ ਤਾਨ।
ਬਸ ਦੇ ਕੇ ਤੋਰਾਂਗੇ, ਜੇ ਤਾਂ ਕੋਈ ਕਹੀ ਵੀ ਇੰਨੇ ਲੈ ਲੈਣਾ ਉਹਦਾ ਫਾਇਦਾ ਨਹੀਂ। ਜੇ ਕੋਈ ਲੈਣ ਵਾਲਾ ਹੋਇਆ ਆਪਾਂ ਦੇਖ ਦੰਦਾਂ ਦੇ ਪਿਓਰ ਚਾਰ ਦੰਦਾਂ ਦੁੱਧ ਚੌਗੀ ਆ ਮੂੰਹ।
ਚਵਾਈ ਦੇਖੋ ਕਿਆ ਬਾਤ ਆ ਵੀਰੇ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਹਨਾ।
ਨਾ ਨਹੀਂ ਜੀ, ਜਿੰਨੇ ਤੁਸੀਂ ਮੇਰੀਆਂ ਵੀਡੀਓ ਪਾਈਆਂ ਅੱਜ ਤੱਕ ਲੈ ਹੱਥ ਲਾਉਣ ਦੀ ਲੋੜ ਨਹੀਂ ਥਾਣ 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 ਲਈ ਵੀ ਤੇ ਨਿਆਣੇ ਨੂੰ ਬੱਚੇ ਠੰਡੀਆਂ ਸੀਲ ਹੁੰਦੇ ਨੇ ਵੀਰੇ। ਲੈ
ਮੂਹਰੇ ਸੇ ਧਾਰਾ ਮਾਰੀ ਹੋਰ ਬੜਾ ਦਿਖੇ ਨਹੀਂ ਮਾਰ ਕੇ।
ਲੈ
ਤੋ ਦੇਖੋ ਯਾਰ ਕਿਆ ਬਾਤ ਆ, ਗਰਨੇ ਵਰਗਾ ਚੋਣਾ ਯਾਰ ਜਮਾ।
ਜਮਾ ਇੱਕ ਨੰਬਰ ਬੱਸੀ ਆ 65,000 ਦੀ ਵੀਰੇ, ਕੋਈ ਨਹੀਂ ਦੇਣੀ ਯਾਰ ਭਰਾ ਮੇਰਿਆ। ਜੇ ਰਾਹ ਪਈ ਪਈ ਐ ਬੱਸੂ ਚੱਟੀ ਜਾਂਦੀ ਆ, ਕੋਈ ਬੱਚਾ
ਤੋਰੀ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ।
ਠੰਡੀ ਸੀਲ ਆ ਭਰਾ ਮੇਰੇ, ਇੱਕ ਨੰਬਰ ਗੁਲਾਬੀ ਗੁਲਾਬੀ ਥਣ ਥਣ ਖੜਾ ਦੇਖੀ ਲੈ, ਨੁਕਰੇ ਘੋੜੇ ਵਰਗੀ ਬੱਸੀ ਪਈ ਆ ਦੇਖੀ ਥਣ।
ਪਲੂਣ ਪਹਿਲਾ ਸੂਆ, ਸੂਈ ਸਵਾਈ।
ਹਾਂ ਨਾ ਇੱਕ ਨੰਬਰ ਬੱਸੀ ਆ ਵੀਰੇ, ਨਿਆਰੇ ਜੇ ਪਈ ਪਈ ਆ ਜੇ 65,000 ਰੁਪਏ ਦੇ ਦਾਂਗਾ ਵੀਰੇ।
ਠੀਕ ਆ। ਰੇਟ ਇਹਦਾ 65,000, ਦੁੱਧ ਦੀ ਐਵਰੇਜ।
ਬਸ 17-18 ਕਿਲੋ ਮੰਨ ਕੇ ਲੈ ਲਓ, ਦੁੱਧ ਤਾਂ ਨਹੀਂ ਤਾਂ ਵੱਧ ਕਰਦੇ ਆਪਾਂ 17-18 ਕਿਲੋ ਦਾ ਮੰਨੇ ਘੱਟੋ ਘੱਟ ਵੀਰੇ ਇਹਦਾ।
ਬਾਕੀ ਲੇਵਾ ਫਿੱਟ ਫਟ ਜਵਾਨੀ ਚ ਆ ਜਮਾ।
ਜਵਾਨੀ ਵਾਲੀ ਆ ਵੀਰੇ, ਇੱਕ ਨੰਬਰ ਆ ਇਹਦਾ।
ਮੋੜ ਲਿਆ ਵੀ ਮੋੜ ਲਿਆ,
ਜੇਰ ਜੂਰ ਪ੍ਰੋਪਰ ਪਈ ਪਈ ਆ, ਬੱਚਾ ਮੂਹਰੇ ਆ, ਕੰਮ ਕਰ ਬਈ ਗੂਗਲ ਪੇ ਵਾਲਾ ਕੰਮ ਹੀ ਆਉਂਦਾ ਬਸ, ਇਕੱਲੇ ਗੂਗਲ ਪੇ ਪੈਸੇ ਹੀ ਕਰਨੇ ਆ ਵੀਰੇ ਇਹਦਾ।
ਧਾਰਾਂ ਆਪਾਂ ਮਾਰ ਕੇ ਦਿਖਾ ਕੇ।
ਹਾਂ ਤਾਂ ਦੇ ਮੂਹਰੇ ਖਬਰਦਾਰ ਬਹੁਤ ਆ ਸਾਰਾ ਦੇਖੀ,
ਸੀਲ ਦਾ ਤਾਂ ਕੋਈ ਅੰਤ ਨਹੀਂ, ਜਦੋਂ ਮਰਜ਼ੀ ਬੈਠੀ ਚੱਲੋ।
ਦੋਨਾਂ ਪਾਸੇ ਬੈਠ ਜਾ, ਕੁਛ ਨਹੀਂ ਕਹਿੰਦੀ ਬੱਚਾ ਸਾਡਾ ਨਾ ਸਾਡਾ। ਲੈ
ਬਸ ਠੀਕ ਆ, ਓਕੇ। ਨੰਬਰ ਬੋਲ ਦੇ ਦੁਬਾਰੇ ਆਪਣਾ।
ਨੰਬਰ 9779475644 ਵੀਰੇ।
ਇਹਦਾ ਮਾਨ 65 ਚ ਹੋ ਜੂ, ਇਹਦਾ 56 ਚ ਹੋ ਜੂ।
56 ਜਵੇ ਮਾੜਾ ਮਾੜਾ ਜਿਹਾ ਹੋ ਜੂ, ਬਾਹਰ ਲੰਮਾ ਚੌੜਾ ਕੰਮ ਨਹੀਂ ਕਰਨਾ ਪਰ ਮੇਰੇ ਭਾ ਹੀ ਲੋਟ ਨੇ। ਥਣ ਦੀ ਗਾੜੀ ਦਿਖਾਈ ਮਾੜੀ, ਥਣ ਦੀ ਗਾੜੀ ਦਿਖਾਈ ਮੂਹਰੇ ਥਣ ਦੀ ਵੀ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਥਾਂ ਤੁਹਾਨੂੰ ਦੇਖੋ ਬੜਾ ਚੰਗੀਆਂ ਸਾਫ ਸੁਥਰੀਆਂ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ।